ਜੇਲ੍ਹ ਵਿੱਚ ਬੰਦ ਭਾਈ ਸੰਦੀਪ ਸਿੰਘ ਸੰਨੀ ਆ, ਉਹਨਾਂ ਉੱਤੇ ਜਿਹੜਾ ਵਾ ਬੇਹਤਾਸ਼ਾ ਬੇਰਹਿਮੀ ਨਾਲ ਜ਼ੁਲਮ ਕੀਤਾ ਗਿਆ।
ਜੋ ਕੁਝ ਵੀ ਹੋਇਆ ਇਹ ਬੜਾ ਅਤਿ ਨਿੰਦਣਯੋਗ, ਜਿਹਦੀ ਕੋਈ ਜਵਾਬਦੇਹੀ ਨਹੀਂ, ਜਿਹਦਾ ਕੋਈ ਮਤਲਬ ਨਹੀਂ ਸੀਗਾ। ਜੇਲ੍ਹ ਮੈਨੂਅਲ ਅਨੁਸਾਰ ਸਜ਼ਾ ਯਾਫਤਾ ਦੇ ਨਾਲ ਅੰਡਰ ਟ੍ਰਾਇਲ ਨੂੰ ਨਹੀਂ ਰੱਖਿਆ ਜਾ ਸਕਦਾ, ਖਾਸ ਕਰਕੇ ਉਹ ਕਸਾਈਆਂ ਦੇ ਅੱਗੇ ਗਾਂ ਬੰਨ੍ਹਣ ਵਾਲੀ ਗੱਲ ਵੀ ਇੱਕ ਬੱਚਾ ਹੈ, ਉਹ ਆਪਣਾ ਟ੍ਰਾਇਲ ਜਿਹੜਾ ਉਹਦਾ ਫੇਸ ਕਰ ਰਿਹਾ ਤੇ ਤੁਸੀਂ ਉਹ ਸਜ਼ਾ ਯਾਫਤਾ, ਉਹ ਪੁਲਿਸ ਅਫਸਰ ਜਿਨ੍ਹਾਂ ਨੇ ਪਤਾ ਨਹੀਂ ਕਿੰਨੇ ਕੁ ਬੰਦੇ ਮਾਰੇ ਆ।
ਜਿਹੜੇ ਦੋ ਪੁਲਿਸ ਅਫਸਰ ਨੇ ਉਹ ਸਜ਼ਾ ਯਾਫਤਾ ਨੇ, ਸੂਬਾ ਸਿੰਘ ਤੇ ਗੁਰਬਚਨ ਸਿੰਘ।
ਜੀ। ਜੀ।
ਪਰ ਤੀਜਾ ਇੰਦਰਜੀਤ ਸਿੰਘ ਜਿਹੜਾ, ਤੁਸੀਂ ਇਹ ਵੀ ਦੇਖੋ ਨਾ ਕਿ ਉਹ ਵੀ ਅੰਡਰ ਟਰਾਇਲ ਆ ਔਰ ਉਹ ਤੇ ਗੰਭੀਰ ਮਾਮਲੇ ਨੇ, ਵੱਡੀਆਂ ਖੇਪਾਂ ਨਸ਼ੇ ਦੀਆਂ ਫੜੀਆਂ ਗਈਆਂ, ਨਜਾਇਜ਼ ਅਸਲਾ ਫੜਿਆ ਗਿਆ।
ਜਦੋਂ ਉਹ ਵਿੱਚ ਰਹਿੰਦਾ ਸੀ ਤੇ ਮੈਨੂੰ ਜਿਹੜੀ ਜਾਣਕਾਰੀ ਮਿਲੀ, ਉਹ ਤੇ ਟੌਂਟ ਕੱਸਦੇ ਸੀ ਉਹਨੂੰ, ਮੰਦਾ ਚੰਗਾ ਬੋਲਦੇ ਸੀ ਇਹ ਤਿੰਨੇ ਚਾਰੇ ਜਾਣੇ। ਜੇਲ੍ਹ ਸਟਾਫ ਦੀ ਸਾਰੀ ਜ਼ਿੰਮੇਵਾਰੀ ਆ ਇਹਦੀ ਕੇਅਰ ਕਰਨੀ, ਇਹਨੂੰ ਮਾੜੇ ਚੰਗੇ ਪ੍ਰਭਾਵ ਤੋਂ ਬਚਾਉਣਾ।
ਮਾਨਯੋਗ ਹਾਈ ਕੋਰਟ ਵੱਲੋਂ, ਦੂਸਰੀਆਂ ਅਦਾਲਤਾਂ ਵੱਲੋਂ ਭਾਈ ਸੰਦੀਪ ਸਿੰਘ ਦੀ ਮੈਡੀਕਲ ਦੀ ਜਿਹੜੀ ਆ ਉਹ ਕਾਰਵਾਈ ਲਈ ਆਰਡਰ ਦਿੱਤੇ ਗਏ ਸਨ, ਪਰ ਦੋ ਵਾਰ ਜੇਲ੍ਹ ਪ੍ਰਸ਼ਾਸਨ ਨੇ, ਪੰਜਾਬ ਸਰਕਾਰ ਨੇ ਉਹਨਾਂ ਆਰਡਰਾਂ ਨੂੰ ਡਿਨਾਈ ਕਰ
ਇਗਨੋਰ ਕੀਤਾ, ਇਗਨੋਰ ਕੀਤਾ। ਇਹ ਧੱਕੇਸ਼ਾਹੀ ਹੈ। ਪ੍ਰੋਬਲਮ ਸਾਡੀ ਇਹ ਹੈ ਕਿ ਸਾਡੀ ਪੰਜਾਬ ਦੀ ਕੋਈ ਆਪਣੀ ਜਥੇਬੰਦੀ, ਕੋਈ ਆਪਣੀ ਪੋਲੀਟੀਕਲ ਜਮਾਤ ਨਹੀਂ ਰਹੀ ਜਿਹਨੇ ਸ਼ੁਰੂ ਤੋਂ ਲੈ ਕੇ ਅੱਜ ਤੱਕ ਸਾਡੀ ਵਫਾ ਕੀਤੀ ਹੋਵੇ ਸਾਡੇ ਨਾਲ। ਜਿਹੜੇ 30 30 35 35 ਸਾਲ ਹੋ ਗਏ ਅੰਦਰ ਜਿਹੜੇ ਸਿੱਖ ਨੇ, ਉਹ ਅੱਜ ਦੇ ਥੋੜਾ ਅੰਦਰ ਨੇ, ਉਹਨਾਂ ਦੀ ਪ੍ਰੋਬਲਮ ਅੱਜ ਦੀ ਥੋੜੀ ਹੈ। 35 35 ਸਾਲ ਤੋਂ ਤਾਂ ਤਿੰਨ ਤਿੰਨ ਸਰਕਾਰਾਂ ਸਾਡੀਆਂ ਬੀਤ ਗਈਆਂ, ਸਾਡੇ ਆਪਣਿਆਂ ਨੇ ਬੇਵਫਾਈ ਕੀਤੀ ਹੈ। ਸਾਡਾ ਤੇ ਫਿਰ ਡਾਂਗ ਤੇ ਡੇਰਾ ਹੈ। ਜੇ ਡਾਂਗ ਤਕੜੀ ਹੋਊ ਤੇ ਜਿਉਂਦੇ ਰਵਾਂਗੇ, ਨਹੀਂ ਸਾਨੂੰ ਖਲੋਣ ਨਹੀਂ ਦੇਣਾ ਕਿਸੇ।
ਪੰਥਕ ਅਕਾਲੀ ਲਹਿਰ ਦੇ ਮੁੱਖ ਸੇਵਾਦਾਰ ਸਾਬਕਾ ਜਥੇਦਾਰ ਭਾਈ ਰਣਜੀਤ ਸਿੰਘ ਜੀ ਸਿੰਘ ਸਾਹਿਬ ਅੱਜ ਪਿੰਡ ਨਾਨੋਵਾਲ ਜ਼ਿਲ੍ਹਾ ਗੁਰਦਾਸਪੁਰ ਵਿੱਚ ਪਹੁੰਚੇ ਆ। ਪੰਥ ਦੇ ਤੇ ਪੰਜਾਬ ਦੇ ਕੁਝ ਭਖਵੇਂ ਮੁੱਦਿਆਂ ਤੇ ਇਹਨਾਂ ਨਾਲ ਗੱਲਬਾਤ ਕਰਾਂਗੇ। ਸਿੰਘ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੰਘ ਸਾਹਿਬ, ਜਿਵੇਂ ਤਾਜ਼ੀਆਂ ਬਹੁਤ ਘਟਨਾਵਾਂ ਅਜਿਹੀਆਂ ਹੋਈਆਂ ਨੇ ਜਿਸ ਨੂੰ ਇੱਕ ਵਾਰ ਫਿਰ ਸਮੁੱਚੇ ਪੰਥ ਨੂੰ, ਸਮੁੱਚੇ ਪੰਜਾਬ ਨੂੰ, ਦੇਸ਼ ਵਿਦੇਸ਼ ਵਿੱਚ ਰਹਿੰਦੀਆਂ ਸੰਗਤਾਂ ਨੂੰ ਚਿੰਤਾ ਵਿੱਚ ਪਾ ਦਿੱਤਾ ਔਰ ਇੱਕ ਨਵਾਂ ਜਿਹੜਾ ਇੱਕ ਫਿਰ ਉਹ ਕਹਿ ਲਓ ਕਿ ਦਹਿਸ਼ਤਵਾਦ ਦਾ ਜਾਂ ਖੌਫ ਦਾ ਇੱਕ ਜਿਹੜਾ ਵਾ ਉਹ ਸਿੱਖ ਜਵਾਨੀ ਵਾਸਤੇ ਮੰਜ਼ਰ ਸ਼ੁਰੂ ਹੋ ਗਿਆ। ਮੇਰੇ ਕਹਿਣ ਦਾ ਭਾਵ ਕਿ ਜੋ ਜੇਲ੍ਹ ਵਿੱਚ ਬੰਦ ਭਾਈ ਸੰਦੀਪ ਸਿੰਘ ਸੰਨੀ ਆ, ਉਹਨਾਂ ਉੱਤੇ ਜਿਹੜਾ ਵਾ ਬੇਹਤਾਸ਼ਾ ਬੇਰਹਿਮੀ ਨਾਲ ਜ਼ੁਲਮ ਕੀਤਾ ਗਿਆ, ਉਹਦੇ ਸੰਦਰਭ ਦੇ ਵਿੱਚ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਇਹ ਜੋ ਕੁਝ ਵੀ ਹੋਇਆ ਇਹ ਬੜਾ ਅਤਿ ਨਿੰਦਣਯੋਗ, ਜਿਹਦੀ ਕੋਈ ਜਵਾਬਦੇਹੀ ਨਹੀਂ, ਜਿਹਦਾ ਕੋਈ ਮਤਲਬ ਨਹੀਂ ਸੀਗਾ। ਇਹ ਖਾਸ ਕਰਕੇ ਪਿਛਲੇ ਮਹੀਨੇ ਸੰਗਰੂਰ ਜੇਲ੍ਹ 'ਚ ਇੱਕ ਨੌਜਵਾਨ ਜਿਹੜਾ ਨੌਸ਼ਹਿਰਾ ਪੰਨੂਆਂ ਦਾ, 7.25, 6 ਫੁੱਟ ਲੰਮਾ, ਉਹਨੂੰ ਕੁੱਟ-ਕੁੱਟ ਕੇ ਮਾਰਿਆ ਜੇਲ੍ਹ ਵਾਲਿਆਂ ਨੇ ਤੇ ਉਹਨੂੰ ਬੜਾ ਮਾਰ ਦਿੱਤਾ, ਉਹਨੂੰ ਮਾਰ ਦਿੱਤਾ।
ਕਤਲ ਕਰਤਾ ਜੀ।
ਤੇ ਇੱਕ ਬਹਾਨਾ ਇਹ ਬਣਾਇਆ ਜੀ ਉਹਨੇ ਆਪਣੇ ਆਪ ਫਾਂਸੀ ਲੈ ਲਈ। ਫਾਂਸੀ ਦਾ ਕੇਸ ਨਹੀਂ ਸੀ, ਉਹਦੇ ਨਾਲ ਸੁੱਜੇ ਪਏ ਸੀ। ਮੈਂ ਉਹਦੀਆਂ ਤਸਵੀਰਾਂ ਦੇਖੀਆਂ ਉਹਨਾਂ ਦੇ ਘਰ ਜਾ ਕੇ, ਤੇ ਬਹੁਤ ਬੁਰੀ ਤਰ੍ਹਾਂ ਕੁੱਟ ਕੇ ਤੇ ਉਹਨੂੰ ਮਾਰਿਆ ਤੇ ਉਹਤੋਂ ਬਾਅਦ ਉਹ ਕੇਸ ਬਣਾਤਾ ਜੀ ਇਹ ਜੀ ਫਾਂਸੀ ਲੈ ਕੇ। ਖੈਰ, ਉਦੋਂ ਵੀ ਵਕੀਲਾਂ ਨੇ ਮਿਹਨਤ ਕੀਤੀ ਤੇ ਉਹ ਹੁਣ ਜੁਡੀਸ਼ਲੀ
ਇਨਕੁਆਇਰੀ
ਇਨਕੁਆਇਰੀ ਦੇ ਆਰਡਰ ਹੋਏ ਨੇ। ਤੇ ਇੱਥੇ ਵੀ ਮੈਂ ਧੰਨਵਾਦ ਕਰਦਾ ਇਹਨਾਂ ਵਕੀਲਾਂ ਦਾ ਜਿਹੜੇ ਇਹਨਾਂ ਨੇ ਬੜਾ ਵੇਲੇ ਸਿਰ ਉੱਠ ਕੇ ਤੇ ਆਪਣਾ ਜਿਹੜੀ ਕਾਰਵਾਈ ਪਾਈ ਆ, ਤੇ ਇਹ ਕਾਰਵਾਈ ਜਿਹੜੀ ਇਹੋ ਜਿਹੀ ਪਾਈ ਤਾਂ ਹੀ ਉਹਦੀ ਹੋ ਪਾਈ ਆ, ਡਾਕਟਰੀ ਹੋ ਪਾਈ ਆ। ਇੱਕ ਭਾਈ ਸਾਹਿਬ, ਜੇਲ੍ਹ ਮੈਨੂਅਲ ਅਨੁਸਾਰ ਸਜ਼ਾ ਯਾਫਤਾ ਦੇ ਨਾਲ ਅੰਡਰ ਟ੍ਰਾਇਲ ਨੂੰ ਨਹੀਂ ਰੱਖਿਆ ਜਾ ਸਕਦਾ। ਨੰਬਰ 2, ਖਾਸ ਕਰਕੇ ਉਹ ਕਸਾਈਆਂ ਦੇ ਅੱਗੇ ਗਾਂ ਬੰਨ੍ਹਣ ਵਾਲੀ ਗੱਲ ਵੀ ਇੱਕ ਬੱਚਾ ਹੈ, ਉਹ ਆਪਣਾ ਟ੍ਰਾਇਲ ਜਿਹੜਾ ਉਹਦਾ ਫੇਸ ਕਰ ਰਿਹਾ ਤੇ ਤੁਸੀਂ ਉਹ ਸਜ਼ਾ ਯਾਫਤਾ, ਉਹ ਪੁਲਿਸ ਅਫਸਰ ਜਿਨ੍ਹਾਂ ਨੇ ਪਤਾ ਨਹੀਂ ਕਿੰਨੇ ਕੁ ਬੰਦੇ ਮਾਰੇ ਆ ਤੇ ਸਿੱਖ ਮੂਵਮੈਂਟ ਦੇ ਵਿੱਚ ਮਾਰੇ ਆ, ਉਹਨਾਂ ਦੇ ਨਾਲ ਬੰਨ੍ਹ ਦੇਣਾ
ਜਥੇਦਾਰ ਜੀ, ਜਥੇਦਾਰ ਜੀ, ਉਹਦੇ ਵਿੱਚ ਜਿਹੜੇ ਦੋ ਪੁਲਿਸ ਅਫਸਰ ਨੇ ਉਹ ਸਜ਼ਾ ਯਾਫਤਾ ਨੇ, ਸੂਬਾ ਸਿੰਘ ਤੇ ਗੁਰਬਚਨ ਸਿੰਘ।
ਜੀ, ਜੀ।
ਪਰ ਤੀਜਾ ਇੰਦਰਜੀਤ ਸਿੰਘ ਜਿਹੜਾ, ਤੁਸੀਂ ਇਹ ਵੀ ਦੇਖੋ ਨਾ ਕਿ ਉਹ ਵੀ ਅੰਡਰ ਟਰਾਇਲ ਆ ਔਰ ਉਹ ਤੇ ਗੰਭੀਰ ਮਾਮਲੇ ਨੇ, ਵੱਡੀਆਂ ਖੇਪਾਂ ਨਸ਼ੇ ਦੀਆਂ ਫੜੀਆਂ ਗਈਆਂ, ਨਜਾਇਜ਼ ਅਸਲਾ ਫੜਿਆ ਗਿਆ।
ਜੀ, ਇੱਕ ਤਾਂ ਨਾ ਉਹ ਉਹਨਾਂ ਦੀ ਤੇ ਆਪਸੀ ਕੋਈ ਗਿੱਟਮਿੱਟ ਹੋਊਗੀ, ਇੱਕ ਇਹਨਾਂ ਦੀ ਮਿਲੀ ਭੁਗਤ ਆ ਜਿਹੜੀ ਲੱਗਦੀ ਆ ਜੇਲ੍ਹ ਸਟਾਫ ਦੀ। ਜੇਲ੍ਹ ਸਟਾਫ ਦੀ ਸਾਰੀ ਜ਼ਿੰਮੇਵਾਰੀ ਆ ਇਹਦੀ ਕੇਅਰ ਕਰਨੀ, ਇਹਨੂੰ ਮਾੜੇ ਚੰਗੇ ਪ੍ਰਭਾਵ ਤੋਂ ਬਚਾਉਣਾ। ਇੱਕ ਉਹਨੂੰ ਜਦੋਂ ਵਿੱਚ ਰਹਿੰਦਾ ਸੀ ਤੇ ਮੈਨੂੰ ਜਿਹੜੀ ਜਾਣਕਾਰੀ ਮਿਲੀ, ਉਹ ਤੇ ਟੌਂਟ ਕੱਸਦੇ ਸੀ, ਉਹਨੂੰ ਮੰਦਾ ਚੰਗਾ ਬੋਲਦੇ ਸੀ ਇਹ ਤਿੰਨੇ ਚਾਰੇ ਜਾਣੇ। ਉਹਦੇ ਤੋਂ ਇਹ ਜਿਹੜਾ ਸਾਰਾ ਜੋ ਹਾਲਾਤ ਵਿਗੜੇ ਨੇ, ਫਿਰ ਇਹਨੂੰ ਬੜੀ ਬੇਰਹਿਮੀ ਦੇ ਨਾਲ ਕੁੱਟਿਆ ਉਹਨਾਂ ਨੇ, ਪੁਲਿਸ ਅਫਸਰਾਂ ਨੇ ਕੋਲ ਕੋਲ ਬੈਠ ਕੇ ਕੁਟਵਾਇਆ। ਜਿਹੜੇ ਇਹ ਬਚ ਗਏ ਜਿਹੜੇ ਸਜ਼ਾ ਯਾਫਤਾ, ਹਾਂ, ਸਜ਼ਾ ਯਾਫਤਾ ਜਿਹੜਾ ਐਸਐਸਪੀ ਆ, ਉਸਨੇ ਕੋਲ ਬੈਠ ਕੇ ਕੁਟਵਾਇਆ ਤੇ ਜੇਲ੍ਹ ਸਟਾਫ ਨੇ ਕੁੱਟਿਆ।
ਸਜ਼ਾ ਯਾਫਤਾ ਭੁਪਿੰਦਰਜੀਤ ਸਿੰਘ ਵਿਰਕ ਜਿਹੜਾ ਐਸਐਸਪੀ
ਤੋ ਇਹ ਘੱਟੋ ਘੱਟ ਜੇਲ੍ਹ ਸਟਾਫ ਜਿਹੜੀ ਆ, ਇੱਕ ਤੇ ਜੇਲ੍ਹ ਤੇ ਇੱਕ ਜਿਹੜੀ ਇੱਕ ਮਹੀਨਾ ਪਹਿਲਾਂ ਇੱਕ ਬਰਨਾਲਾ ਸੰਗਰੂਰ ਜੇਲ੍ਹ 'ਚ ਜਿਹੜਾ ਨੌਜਵਾਨ ਨੂੰ ਮਾਰਤਾ, ਉਹ ਵੀ 7-8 ਸਾਲ ਤੋਂ ਕੇਸ ਭੁਗਤ ਰਿਹਾ ਸੀ, ਦੋ ਜਣੇ ਇੱਕੇ ਪਿੰਡ ਦੇ, ਤੇ ਉਹਨੂੰ ਜਿਹੜਾ ਕੁੱਟ-ਕੁੱਟ ਕੇ ਮਾਰਤਾ।
ਜੇਲ੍ਹ ਚ ਬੰਦ।
ਇਹ ਬੜਾ ਜੰਗਲ ਦਾ ਰਾਜ ਜਿਵੇਂ ਅਸੀਂ ਕਹਿ ਸਕਦੇ ਹਾਂ, ਉਸ ਤਰ੍ਹਾਂ ਇਹ ਵਰਤਿਆ ਭਾਣਾ। ਮੈਂ ਅਪੀਲ ਕਰਦਾ ਜਿਹੜੇ ਸਾਡੇ ਸਿੱਖ ਵਕੀਲ ਨੇ।
ਸਿੰਘ ਸਾਹਿਬ, ਮੈਂ ਇੱਥੇ ਤੁਹਾਨੂੰ ਰੋਕਦਾ ਕਿ ਇਹ ਵੀ ਦੇਖਣ ਚ ਆਇਆ ਮਾਨਯੋਗ ਹਾਈ ਕੋਰਟ ਵੱਲੋਂ, ਦੂਸਰੀਆਂ ਅਦਾਲਤਾਂ ਵੱਲੋਂ ਭਾਈ ਸੰਦੀਪ ਸਿੰਘ ਦੀ ਮੈਡੀਕਲ ਦੀ ਜਿਹੜੀ ਆ ਉਹ ਕਾਰਵਾਈ ਲਈ ਆਰਡਰ ਦਿੱਤੇ ਗਏ ਸਨ, ਪਰ ਦੋ ਵਾਰ ਜੇਲ੍ਹ ਪ੍ਰਸ਼ਾਸਨ ਨੇ, ਪੰਜਾਬ ਸਰਕਾਰ ਨੇ ਉਹਨਾਂ ਆਰਡਰਾਂ ਨੂੰ ਡਿਨਾਈ ਕਰ
ਹਾਂਜੀ, ਇਗਨੋਰ ਕੀਤਾ, ਇਗਨੋਰ ਕੀਤਾ। ਇਹ ਧੱਕੇਸ਼ਾਹੀ ਹੈ, ਧੱਕੇਸ਼ਾਹੀ। ਮੈਂ ਇਹੀ ਅਪੀਲ ਕਰਨ ਲੱਗਾ ਸੀਗਾ, ਜਿਹੜੇ ਸਾਡੇ ਸਿੱਖ ਵਕੀਲ ਨੇ ਖਾਸ ਕਰਕੇ, ਕਿਉਂਕਿ ਇਸ ਮਾਮਲੇ ਤੇ ਜਿੰਨੀ ਸਾਡੀ ਮਦਦ ਜਿਹੜੇ ਸਿੱਖ ਵਕੀਲ ਕਰ ਸਕਦੇ ਆ ਪੇਨ ਲੈ ਕੇ, ਉਹ ਕੋਈ ਹੋਰ ਨਹੀਂ ਕਰ ਸਕਦਾ। ਜੇਲ੍ਹ ਦੇ ਵਿੱਚ ਬੰਦਾ ਬੰਦ ਹੋਵੇ ਤੇ ਕੋਰਟਾਂ ਦੇ ਨਾਲ ਸੰਬੰਧਿਤ ਹੋਵੇ ਤੇ ਉਹਦੀ ਪੈਰਵਾਈ ਜਿਹੜੀ ਆ ਮੈਂ ਸਮਝਦਾ ਕਿ ਜਿਸ ਤਰ੍ਹਾਂ ਵਕੀਲਾਂ ਨੇ ਕੀਤੀ, ਭੱਜ ਦੌੜ ਕਰਕੇ ਉਹਦਾ ਕਰਵਾਇਆ, ਇਹ ਜੇ ਉਹ ਨਾ ਕਰਦੇ ਤੇ ਬਹੁਤ ਲੇਟ ਹੋ ਜਾਣਾ ਸੀ। ਤੋ ਇਹ ਅਸਲ 'ਚ ਸਰਕਾਰ ਨੂੰ ਸ਼ਰਮ ਆਉਣੀ ਚਾਹੀਦੀ ਆ, ਜੇਲ੍ਹ ਸਟਾਫ ਜਿਹੜਾ ਉੱਤੇ ਕੇਸ ਬਣਨਾ ਚਾਹੀਦਾ। ਇਹਦੀ ਹਿਫਾਜ਼ਤ ਲਈ ਜਿਹੜਾ ਉਹ ਯਕੀਨੀ ਬਣਾ ਕੇ ਸਾਡੀ ਕੌਮ ਨੂੰ ਦੱਸਣਾ ਚਾਹੀਦਾ ਕਿ ਅਸੀਂ
ਤੁਹਾਡੇ ਵੱਲੋਂ ਜਾਂ ਤੁਹਾਡੀ ਜਥੇਬੰਦੀ ਵੱਲੋਂ ਕੋਈ ਪੈਰਵਾਈ ਚਾਰਾਜੋਈ ਕੀਤੀ ਜਾਊਗੀ ਇਹਨਾਂ ਮੁਜਰਮਾਂ ਨੂੰ, ਇਹਨਾਂ ਜਿਹੜੇ ਦੋਸ਼ੀਆਂ ਦੇ ਖਿਲਾਫ?
ਦੇਖੋ, ਇਹ ਜਿਹੜਾ ਜੋ ਕੁਝ ਵੀ ਮੈਂ ਤੁਹਾਨੂੰ ਪਹਿਲਾਂ ਬੇਨਤੀ ਕੀਤੀ ਵੀ ਜੋ ਕੁਝ ਵਕੀਲ ਕਰ ਸਕਦੇ ਆ, ਅਸੀਂ ਨਹੀਂ ਕਰ ਸਕਦੇ। ਮੈਂ ਆਪ ਜੇਲ੍ਹ ਕੱਟੀ ਹੈ, ਮੈਨੂੰ ਇਹ ਪਤਾ ਹੈ ਕਿ ਜਦੋਂ ਮੈਂ ਪੇਸ਼ੀ ਤੇ ਜਾਂਦਾ ਸੀ ਤਾਂ ਉਦੋਂ ਲੋਕ ਆ ਕੇ ਉੱਥੇ ਜਦੋਂ ਮੁਜ਼ਾਹਰਾ ਕਰਦੇ ਸੀ, ਉਹਦਾ ਬਹਾਨਾ ਬਣਾ ਕੇ ਸਭ ਤੋਂ ਪਹਿਲਾ ਕੇਸ ਮੇਰਾ ਜੇਲ੍ਹ 'ਚ ਚੱਲਿਆ ਸੀ। ਅੱਜ ਜਿਹੜੇ ਨੌਜਵਾਨਾਂ ਦੇ ਕੇਸ ਜਿਹੜੇ ਆ ਵੀਡੀਓਗ੍ਰਾਫੀ ਹੋ ਰਹੇ, ਪੇਸ਼ ਹੀ ਨਹੀਂ ਕੀਤਾ ਜਾਂਦਾ। ਬਹਾਨਾ ਬਣਾ ਦਿੰਦੇ ਜੀ ਉੱਥੇ ਜੀ ਭੀੜ ਹੋ ਜਾਂਦੀ ਜੀ, ਉੱਥੇ ਨਾਅਰੇ ਵੱਜਦੇ ਆ ਜੀ, ਉੱਥੇ ਇਸ ਤਰ੍ਹਾਂ ਹੋ ਜਾਂਦਾ, ਬਹਾਨੇ ਬਣਾ ਦਿੰਦੀਆਂ ਪੁਲਿਸ ਅਫਸਰ ਤੇ ਜਿਹੜੀਆਂ ਏਜੰਸੀਆਂ ਨੇ। ਉਹ ਅਸੀਂ ਬੜਾ ਕੁਛ ਜਿਹੜਾ ਸੋਚਣ ਤੇ ਸਮਝਣ ਵਾਲਾ, ਪਰ ਜਿਹੜੀ ਇਮੀਡੀਏਟਲੀ ਸਾਨੂੰ ਇਹ ਲੋੜ ਆ, ਉਹ ਪ੍ਰਬੰਧਕ ਕਮੇਟੀ ਜਿਹੜੀ ਆ ਉਹ ਜਿਹੜੀਆਂ ਸਹੂਲਤਾਂ ਨੇ, ਜਿਹੜੀਆਂ ਪ੍ਰਾਇਮਰੀ ਸਕੂਲ ਸਹੂਲਤ ਜਿਹੜੀ ਅਸੀਂ ਕਹਿ ਸਕਦੇ ਹਾਂ, ਉਹ ਸਹੂਲਤਾਂ ਦੇ ਕੇ ਜਿਹੜਾ ਚੰਗੇ ਵਕੀਲ ਜਿਹੜੇ ਅੱਜ ਤੱਕ ਜਿਹੜੇ ਵਕੀਲਾਂ ਨੇ ਸਾਡੀ ਕੌਮ ਲਈ ਆਪਣਾ ਟਾਈਮ ਕੱਢਿਆ ਜਾਂ ਉਹਨਾਂ ਨੇ ਕੰਮ ਕੀਤਾ, ਉਹਨਾਂ ਨੂੰ ਪ੍ਰੇਰ ਕੇ ਤੇ ਇਸ ਪਾਸੇ ਜ਼ਿੰਮੇਵਾਰੀ ਦਿੱਤੀ ਜਾਵੇ। ਤੇ ਹੋਰ ਨਾ, ਮੈਂ ਤੇ ਪੰਜਾਬ ਦੇ ਵਿੱਚ ਟੋਟਲ ਜਿੰਨੇ ਵਕੀਲ ਨੇ ਸਾਰਿਆਂ ਨੂੰ ਇਹ ਕਹੂੰਗਾ ਕਿ ਪੰਜਾਬ ਦੀ ਸ਼ਾਂਤੀ ਬਣੀ ਰਵੇ, ਪੰਜਾਬ 'ਚ ਮਾਹੌਲ ਠੀਕ ਰਵੇ, ਇਹਦੇ ਲਈ ਉਹ ਬੜਾ ਕੰਮ ਕਰ ਸਕਦੇ ਆ, ਕਿਉਂਕਿ ਵਕੀਲਾਂ ਦੀ ਵਜ੍ਹਾ ਦੇ ਨਾਲ ਅਦਾਲਤਾਂ ਵੀ ਸੁਣਦੀਆਂ ਨੇ। ਅਸੀਂ ਭੱਜ ਦੌੜ ਕਰੀਏ ਤੇ ਉਹ ਗੱਲ ਨਹੀਂ ਬਣਦੀ, ਜਾਂ ਉਹਦਾ ਪਰਿਵਾਰ ਭੱਜ ਦੌੜ ਕਰੇ ਤੇ ਉਹ ਗੱਲ ਨਹੀਂ ਬਣਦੀ।
ਤੁਸੀਂ ਹੋਰ ਵੀ
ਜਿਹੜੀ ਗੱਲ ਜਿਹੜੀ ਆ ਵਕੀਲ ਕਰਨਗੇ ਤੋਂ ਜ਼ਿਆਦਾ ਉਹਦਾ ਰਿਜ਼ਲਟ ਚੰਗਾ ਹੋਊਗਾ।
ਤੁਸੀਂ ਜ਼ਰੂਰ ਵੇਖਿਆ ਹੋਊਗਾ, ਹਾਈ ਕੋਰਟ ਦੇ ਵਿੱਚ 2 ਦਿਨ ਪਹਿਲਾਂ ਹੀ ਇੱਕ ਵਾਕਿਆ ਹੁੰਦਾ ਕਿ ਇੱਕ ਦਮਾਲਾਧਾਰੀ ਵਕੀਲ ਆ, ਉਹਦੇ ਨਾਲ ਇੱਕ ਬਹੁਤ ਵੱਡੇ ਹਜੂਮ ਵੱਲੋਂ ਮਾਨਯੋਗ ਹਾਈ ਕੋਰਟ ਦੇ ਵਿੱਚ ਹੀ ਬਹੁਤ ਜਿਹੜੀ ਭਾਰੀ ਕੁੱਟਮਾਰ, ਤਸ਼ੱਦਦ ਕੀਤਾ ਜਾਂਦਾ, ਉਹਨਾਂ ਨੂੰ ਆਪਣਾ ਪੱਖ ਨਹੀਂ ਰੱਖਣ ਦਿੱਤਾ ਜਾਂਦਾ। ਜਦੋਂ ਇਸ ਨਿਜ਼ਾਮ ਦੇ ਵਿੱਚ, ਇਸ ਹਾਲਾਤ ਦੇ ਵਿੱਚ ਵਕੀਲ ਹੀ ਜਿਹੜੇ ਆ ਆਪਣੀ ਗੱਲ ਕਰਨ ਦੇ ਸਮਰੱਥ ਨਹੀਂ ਆ ਜਾਂ ਸੁਰੱਖਿਅਤ ਨਹੀਂ ਆ, ਤੇ ਫਿਰ ਤੁਸੀਂ ਆਮ ਜਿਹੜੇ ਲੋਕ ਆ ਉਹਨਾਂ ਨੂੰ ਕਿੱਦਾਂ ਦੇਖਦੇ?
ਨਹੀਂ, ਉਹ ਤੇ ਨਾ ਜੀ ਅਸੀਂ ਕਿਤੋਂ ਵੀ ਆਸ ਨਹੀਂ ਰੱਖ ਸਕਦੇ।
ਉਹ ਜਦੋਂ ਤੁਸੀਂ ਇੱਥੋਂ ਤੱਕ ਸੋਚਦੇ ਤਾਂ ਫਿਰ ਤੇ ਸਾਡਾ ਤੇ ਫਿਰ ਡਾਂਗ ਤੇ ਡੇਰਾ ਹੈ। ਜੇ ਡਾਂਗ ਤਕੜੀ ਹੋਊ ਤੇ ਜਿਉਂਦੇ ਰਵਾਂਗੇ, ਨਹੀਂ ਸਾਨੂੰ ਖਲੋਣ ਨਹੀਂ ਦੇਣਾ ਕਿਸੇ ਨੇ। ਇਹਦੀ ਪ੍ਰੋਬਲਮ ਸਾਡੀ ਇਹ ਹੈ ਕਿ ਸਾਡੀ ਪੰਜਾਬ ਦੀ ਕੋਈ ਆਪਣੀ ਜਥੇਬੰਦੀ, ਕੋਈ ਆਪਣੀ ਪੋਲੀਟੀਕਲ ਜਮਾਤ ਨਹੀਂ ਰਹੀ ਜਿਹਨੇ ਸ਼ੁਰੂ ਤੋਂ ਲੈ ਕੇ ਅੱਜ ਤੱਕ ਸਾਡੀ ਵਫਾ ਕੀਤੀ ਹੋਵੇ ਸਾਡੇ ਨਾਲ। ਅੱਜ ਕੇ ਜਿਹੜੇ 30 30, 35 35 ਸਾਲ ਹੋ ਗਏ ਅੰਦਰ ਜਿਹੜੇ ਸਿੱਖ ਨੇ, ਉਹ ਅੱਜ ਦੇ ਥੋੜਾ ਅੰਦਰ ਨੇ, ਉਹਨਾਂ ਦੀ ਪ੍ਰੋਬਲਮ ਅੱਜ ਦੀ ਥੋੜੀ ਹੈ। 35 35 ਸਾਲ ਤੋਂ ਤਾਂ ਤਿੰਨ ਤਿੰਨ ਸਰਕਾਰਾਂ ਸਾਡੀਆਂ ਬੀਤ ਗਈਆਂ, ਸਾਡੇ ਆਪਣਿਆਂ ਨੇ ਬੇਵਫਾਈ ਕੀਤੀ ਹੈ। ਅਸੀਂ ਕਿਸੇ ਨੂੰ ਕੀ ਕਹੀਏ? ਅਦਾਲਤਾਂ ਨੇ ਤਾਂ ਕਰਨੀ ਕਰਨੀ ਹੈ। ਪਰ ਫਿਰ ਵੀ ਜਿਹੜੇ ਬਹੁਤਾਤ ਜਿਹੜੇ ਵਕੀਲ ਨੇ ਉਹ ਇਨਸਾਫ ਪਸੰਦ ਨੇ, ਤੋ ਤਕਰੀਬਨ ਉਹਨਾਂ ਨੂੰ ਇਹ ਪੇਨ ਲੈ ਕੇ ਤੇ ਇਹ ਕੰਮ ਕਰਨਾ ਚਾਹੀਦਾ ਹੈ। ਜਿੱਥੇ ਵੀ ਧੱਕਾ ਹੁੰਦਾ ਹੈ, ਖਾਸ ਕਰਕੇ ਇਹ ਦੋ ਕੇਸ ਨੇ ਜਿਹੜੇ ਬਰਨਾਲਾ ਜੇਲ੍ਹ ਦਾ ਤੇ ਇੱਕ ਇਹ ਸੰਦੀਪ ਸਿੰਘ ਸੰਨੀ ਦਾ, ਇਹਨਾਂ ਨੂੰ ਹੱਥ 'ਚ ਲੈ ਕੇ ਕਿਸੇ ਸਿੱਟੇ ਤੇ ਪਹੁੰਚਾਉਣਾ ਚਾਹੀਦਾ।
ਸੋ ਜਥੇਦਾਰ ਸਾਹਿਬ ਗਿਆਨੀ ਸਿੰਘ ਸਾਹਿਬ ਰਣਜੀਤ ਸਿੰਘ ਹੋਣਾਂ ਦਾ ਕਹਿਣਾ ਕਿ ਜਿਹੜਾ ਇੱਕ ਬਰਨਾਲਾ ਜੇਲ੍ਹ ਦਾ ਜਾਂ ਸੰਗਰੂਰ ਜੇਲ੍ਹ ਦਾ ਮਸਲਾ, ਉਸ ਤੋਂ ਬਾਅਦ ਭਾਈ ਸੰਦੀਪ ਸਿੰਘ ਸੰਨੀ ਦਾ ਮਾਮਲਾ, ਅੱਜ ਇਹਦੇ ਵਿੱਚ ਸਾਰੇ ਹੀ ਕਾਨੂੰਨ ਜਿਹੜੇ ਛਿੱਕੇ ਟੰਗੇ ਗਏ ਆ ਔਰ ਜੇਲ੍ਹ ਮੈਨੂਅਲ ਨੂੰ ਵੀ ਜਿਹੜਾ ਬ੍ਰੇਕ ਕੀਤਾ ਗਿਆ ਤੇ ਨਾਲ ਦੀ ਨਾਲ ਟਰਾਇਲ ਵਾਲੇ ਕੈਦੀਆਂ ਨੂੰ ਤੇ ਸਜ਼ਾ ਯਾਫਤਾ ਕੈਦੀਆਂ ਨੂੰ ਇੱਕ ਥਾਂ ਰੱਖ ਕੇ, ਇਹ ਉਹਨਾਂ ਦਾ ਕਹਿਣਾ ਕਿ ਇੱਕ ਵੱਡੀ ਸਾਜ਼ਿਸ਼ ਦੀ ਜਿਹੜੀ ਆ ਉਹ ਬੂ ਆਉਂਦੀ ਆ ਕਿ ਅਜਿਹੇ ਜਿਹੜੇ ਵਰਤਾਂਤ, ਇਹੋ ਜਿਹੇ ਨੈਰੇਟਿਵ ਕਿਉਂ ਬਣਾਏ ਜਾਂਦੇ ਆ। ਸੋ ਨਾਲ ਦੀ ਨਾਲ ਉਹਨਾਂ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਹੋਰ ਜਿਹੜੀਆਂ ਜ਼ਿੰਮੇਵਾਰ ਜਥੇਬੰਦੀਆਂ ਨੇ, ਉਹਨਾਂ ਨੂੰ ਵੀ ਜਿਹੜੀ ਆ ਇਹ ਜ਼ਿੰਮੇਵਾਰੀ ਉਠਾਉਣ ਦੀ ਅਪੀਲ ਕੀਤੀ ਆ ਕਿ ਇਹ ਜਿਹੜੇ ਮਾਮਲੇ ਆ ਸਿੱਖ ਨੌਜਵਾਨਾਂ ਦੇ ਉੱਤੇ ਤਸ਼ੱਦਦ ਦੇ, ਇੱਕ ਨਵਾਂ ਦੌਰ ਜਿਹੜਾ ਸ਼ੁਰੂ ਹੋ ਰਿਹਾ, ਉਹਨੂੰ ਜ਼ਰੂਰ ਸਮੇਂ ਸਿਰ ਜਿਹੜਾ ਮੋੜਾ ਪਾਇਆ ਜਾਵੇ। Punjabi lok channel ਲਈ ਕੁਲਦੀਪ ਸਿੰਘ ਜਾਫਲਪੁਰ, ਪਿੰਡ ਨਾਨੂਵਾਲ, ਜ਼ਿਲ੍ਹਾ ਗੁਰਦਾਸਪੁਰ।